ਬਾਜੀ ਬਹੁਤ ਉਸ ਵਰੀ ਖਬਰ ਦਿਲ ਚੜਚੜੇ ਹੋਏ ਆਪਾਂ ਬਰੇਕਰੂਗੇ ਭਾਈ ਬਾਜੀ ਬੁਰੀ ਮੋਲਸ ਰਸਤੀ ਪੰਜਾਬੀਆਂ ਦੀ ਮੀਟਿੰਗ ਕਿਸੇ ਭਾਜੀ ਉਹ ਬਾਈ ਲੁਧਿਆਣਾ 25 ਤੋਂ ਜੀ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਗੁਰਪ੍ਰੀਤ ਗੋਗੀ ਜੀ ਉਹ ਇਸ ਦੁਨੀਆ ਚ ਨਹੀਂ ਰਹੇ ਉਹ ਸਰ ਕੀ ਕਰੀ ਜਨੇ ਹੱਥ ਇਹ ਰਹੀ ਸਾਡੇ ਪਰਿਵਾਰ ਦਾ ਹਿੱਸਾ ਸੀ ਭਾਜੀ ਲੋਕਾਂ ਦੇ ਜਿੰਨਾ ਕਮੈਂ ਵਿਚਰੇ ਆ ਉਹਨਾਂ ਨਾਲ ਚਾਹੇ ਵਿਧਾਨ ਸਭਾ ਚਾਹੇ ਪ੍ਰਧਾਨ ਸਭਾ ਤੋਂ ਬਾਹਰ ਚਾਹੇ ਉਹਨਾਂ ਨੇ ਫਾਇਦਾ ਕੀ ਵੈਸੇ ਤਫਤਖ ਮਿਲਨੀ ਆ ਉਹ ਕਦੇ ਵੀ ਆਦੀ ਆਦੀ ਕੋਈ ਨਿੱਜੀ ਕੰਮ ਲੈ ਕੇ ਨਹੀਂ ਆਏ ਜਦੋਂ ਆਏ ਉਹ ਆਪਣੇ ਹਲਕੇ ਦਾ ਕੰਮ ਲੈਣ ਲੋਕੋ ਦੇ ਤੇ ਸਾਡੇ ਸੀਵਰੇਜ ਸਾਡੀਆਂ ਲਾਈਟਾਂ ਸਾਡੀਆਂ ਸੜਕਾਂ ਸਾਡਾ ਹਸਪਤਾਲ ਸੋ ਹਮੇਸ਼ਾ ਉਹ ਅਪੀਕਾ ਲੋਕਾਂ ਦੇ ਮਸਲੇ ਹੱਲ ਕਰ ਲਈ ਤਤਪਰ ਰਹਿੰਦੇ ਸੀ ਹਸਮੁਖਵਾ ਹਸਮੁਖਰ ਗੰਤ ਚਾਣ ਕੋ ਨਾਲ ਚਲੇ ਜਾਣਾ ਪਿੱਛੇ ਗੱਲ ਥੋੜਾ ਜਿਹਾ ਕੱਲੀ ਆਮ ਆਦੀ ਪਾਰਟੀ ਲਈ ਨਹੀਂ ਲੁਧਿਆਣਾ ਵਾਸੀਆਂ ਲਈ ਇੱਕ ਬਹੁਤ ਨਾ ਪੂਰਾ ਹੋਣ ਵਾਲਾ ਘਟਾ ਹੈ ਤਸੀਮ ਭਾਈ ਔਰ ਪਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਪਰਮਾਤਮਾ ਅਨੰਦ ਚਰਨਾਚ ਨਿਵਾਸ ਵਿੱਚ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਨੂੰ ਪਾਣਾ ਮਿਲਣ ਦਾ ਬਲ ਦੇ ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ ਉਹ ਚਾਰ ਵਾਰ ਕੌਂਸਲ ਵੀ ਕੌਂਸਲਰ ਵੀ ਰਹੇ ਫਿਰ ਐਮਐਲਏ ਵੀ ਬਹੁਤ ਭਾਰੀ ਗਿਣਤੀ ਚ ਵੋਟਾਂ ਲੈ ਕੇ ਬਣੇ ਤੇ ਹਮੇਸ਼ਾ ਲੁਧਿਆਣੇ ਦੀ ਤਰੱਕੀ ਲਈ ਹੀ ਜਦੋਂ ਮੈਂ ਰਸਿਆ ਕਿ ਜਦੋਂ ਮੈਨੂੰ ਮਿਲਦੀ ਸੀ ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਹੁੰਦਾ ਸੀ ਉਹ ਸਿਰਫ ਲੋਕਾਂ ਦੇ ਹਲਕੇ ਦੇ ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀ ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਦਿਲਾਂ 'ਚ ਵੀ ਵਸਿਆ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ ਉਹ ਸਾਡੇ ਤੋਂ ਪਿੱਛੜ ਗਿਆ। ਮੈਂ ਸ਼ਰਧਾਂਜਲੀ ਭੇਟ ਕਰਦਾ। ਫਿਰ ਲਾਸਟ ਤੇ ਤੁਹਾਡੇ ਨਾਲ ਕੋ ਦੋ ਮੁਲਾਕਾਤ ਹੋਈ ਕਿਹੜੀ ਗੱਲ ਬੀਤ ਗਈ। ਜਦੋਂ ਕਾਰਪੋਰੇਸ਼ਨ ਦੀਆਂ ਚੋਣਾਂ ਚੱਲਦੀਆਂ ਸੀ ਉਦੋਂ ਮੈਂ ਇੱਥੇ ਆਇਆ ਸੀ। ਜੀ ਰੈਲੀ ਕਰ। ਕੁਮਾਰ ਮੰਡੀ ਜੂਰੀ ਆਇਆ ਸੀ। ਉਹ ਪ੍ਰਵਾਸੀ ਮੇਤਾ ਕਿ ਉਹਨਾਂ ਨੇ ਮੈਨੂੰ ਹਾਰ ਵੀ ਪੈਣ ਆਇਆ ਸੀ। ਜੀ ਜੀ ਤੁਹਾਡੀ ਵੀਡੀਓ ਚ ਕੈਮਰੇ ਚ ਕੈਦ ਹੋ ਗਈ ਕਿ ਆਹੋ ਪੰਜ ਫੋਨ ਤੇ ਹਮੇਸ਼ਾ ਗੱਲ ਹੁੰਦੀ ਸੀ ਕੋਈ ਨਾ ਕੋਈ ਕੰਮ ਕੋਈ ਇਸੇ ਕੰਮ ਲਈ ਕੋਈ ਪ੍ਰਸ਼ਾਸਨ ਨਾਲ ਗੱਲ ਕਰਨ ਲਈ ਤਾਂ ਮੈਂ बस ਇਹ ਕਹੂੰਗਾ ਕਿ ਪਰਮਾਤਮਾ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਸਾਡੀ ਪਾਰਟੀ ਲਈ ਕਿ ਕਹ ਹੈ ਜੇ ਸਾਥ ਤੇ ਚਲੇ ਜਾਣਾ ਜਿਹੜਾ ਲੋਕ ਪੱਖੀ ਸੀ ਜਿਹੜਾ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ। ਇਹੀ ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ। ਕਿ ਭਾਵੇਂ ਵਿਚਾਰਕ মতਪੇਦ ਕਈ ਵਾਰੀ ਹੋ ਜਾਂਦੇ ਨੇ ਉੱਤਰ-ਉੱਤਰ ਪਾਰਟੀਆਂ ਨਾਲ ਪਰ ਅੱਜ ਸਾਰਿਆਂ ਦਾ ਇੱਥੇ ਆਉਣਾ ਆ ਕੇ ਸਰਧਾਂਜਲੀ ਦੇਣੀ, ਫੁੱਲ ਭੇਂਟ ਕਰਨੇ ਕੋਈ ਇਸੇ ਗੱਲ ਦਾ ਹੀ ਹੈ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਣਾ ਕੇ ਰੱਖਦੇ ਸੀ। ਅਚਾਨਕ ਇਸ ਤਰ੍ਹਾਂ ਦੇਖੋ ਜਾਣਾ ਹਰੇਕ ਨੇ ਪਰ ਵਕਤ ਤੂੰ ਪਹਿਲਾਂ ਚਲੇ ਜਾਣਾ ਇਹਦਾ ਬਹੁਤ ਦੁੱਖ ਹੁੰਦਾ ਹੈ ਪਰ ਹਮੇਸ਼ਾ ਸਾਡੇ ਦਿਲਾਚੋ ਬਸਦੀ ਰਹੇ ਧੰਨਵਾਦ